ਲਓ ਵੀ, ਸਵੇਰੇ ਸਵੇਰੇ ਦਾ ਟਾਈਮ ਆ, ਹਾਲੇ ਮੈਂ ਬੂਥੀ ਵੀ ਨਹੀਂ ਧੋਤੀ, ਬਾਹਰ ਆ ਕੇ ਬੈਠੇ ਕਿਉਂਕਿ ਉਹ ਦੱਸਦਾ ਮੈਂ ਬੈਠਾ ਕਾਹਤੇ ਬਾਹਰ। ਹਾਲੇ ਮੇਰੇ ਭੋਲੇ ਨਹੀਂ ਆਏ ਹੈਗੇ, ਇਹ ਆ ਕੇ ਖਾ ਪੀ ਲੈਣ, ਦੁੱਧ ਦੱਧ ਜਿਹਾ ਪੀ ਲੈਣ, ਫਿਰ ਮੈਂ ਚਾਹ ਪੀਂਦਾ ਹੁੰਦਾ। ਚਲੋ ਮੈਂ ਨਾ ਗੱਲ ਕਰਨੀ ਇੱਕ, ਕਿੰਨੇ ਸੋਹਣੇ ਲੱਗਦੇ ਹੁੰਦੇ ਪੰਛੀ ਉੱਪਰ ਉੱਡਦੇ ਜਾਂਦੇ ਹਨ। ਮੈਂ ਗੱਲ ਇਹ ਕਰਨੀ ਆ ਵੀ ਇਹ ਬਕਵਾਸ ਗੱਲ ਕਿਹਨੇ ਫੈਲਾਈ ਵੀ ਆ ਬਈ ਬਾਜ਼ਾਰ ਵਿੱਚ ਤੇ ਪੈਸੇ ਨਾਲ ਸਭ ਕੁਛ ਖਰੀਦਿਆ ਜਾ ਸਕਦਾ, ਪਰ ਖੁਸ਼ੀ ਨਹੀਂ ਖਰੀਦੀ ਜਾ ਸਕਦੀ। ਖੁਸ਼ੀ, ਇਹ ਖੁਸ਼ੀ ਕਿਆ ਹੁੰਦੀ ਆ? ਕੌਣ ਕੌਣ ਕਹਿੰਦਾ ਵੀ ਖੁਸ਼ੀ ਨਹੀਂ ਮਿਲਦੀ ਯਾਰ ਬਾਜ਼ਾਰ 'ਤੇ? ਖੁਸ਼ੀ ਹੁੰਦੀ ਕਿਆ ਹੈ? ਥੋੜ੍ਹੀ ਸੋਚ ਕੇ ਦੇਖੋ। ਹੁਣ ਮੈਨੂੰ ਅੱਜ ਇੱਕ ਗੱਡੀ ਚਾਹੀਦੀ, ਮੇਰੇ ਕੋਲ ਗੱਡੀ ਨਹੀਂ ਹੈਗੀ, ਮੈਂ ਬਾਜ਼ਾਰ 'ਤੇ ਗੱਡੀ ਖਰੀਦ ਲਿਆਇਆ। ਠੀਕ ਹੈ, ਕਹਿੰਦੇ ਪੈਸੇ ਨਾਲ ਹਰੇਕ ਚੀਜ਼ ਖਰੀਦੀ ਜਾ ਸਕਦੀ ਆ, ਪਰ ਖੁਸ਼ੀ ਨਹੀਂ। ਉਹ ਖੁਸ਼ੀ ਦਾ ਪੈਮਾਨਾ ਕਿਆ ਲਾਇਆ ਵਾ ਲੋਕਾਂ ਨੇ, ਜਿਨ੍ਹਾਂ ਨੇ ਕਿਹਾ ਖੁਸ਼ੀ ਨਹੀਂ ਮਿਲਦੀ, ਉਹ ਦੱਸਣ ਲੱਗਿਆ ਮੈਂ। ਉਹ ਮੇਰੇ ਕੋਲ ਗੱਡੀ ਨਹੀਂ ਹੈਗੀ, ਮੈਨੂੰ ਗੱਡੀ ਮਿਲ ਗਈ, ਖੁਸ਼ੀ ਮਿਲ ਗਈ ਮੈਨੂੰ। ਠੀਕ ਆ, ਉਸ ਤੋਂ ਬਾਅਦ ਮੈਨੂੰ ਇੱਕ ਹੋਰ, ਮੇਰੀ ਹੋਰ ਚਾਹਨਾ ਹੋ ਗਈ ਬੜੀ ਗੱਡੀ ਲੈ ਲਵਾਂ ਇੱਕ, ਮੈਂ ਉਹ ਵੀ ਲਿਆਂਦੀ ਬੜੀ ਗੱਡੀ, ਉਹ ਮੈਨੂੰ ਖੁਸ਼ੀ ਮਿਲ ਗਈ। ਹੁਣ ਕਿਸੇ ਗਰੀਬ ਦੇ ਨਿਆਣੇ ਭੁੱਖੇ ਬੈਠੇ ਆ, ਉਹ ਜਾ ਕੇ ਰੋਟੀ ਫੜ ਲਿਆ, ਰੋਟੀ ਖਿਲਾਤੀ ਉਹਨੂੰ ਨਿਆਣਿਆਂ ਨੂੰ ਆਪਣਿਆਂ ਨੂੰ, ਉਹਨਾਂ ਨੂੰ ਖੁਸ਼ੀ ਮਿਲ ਗਈ। ਕਿ ਕੋਈ ਬੰਦੇ ਨੂੰ ਅੱਖਾਂ 'ਤੇ ਘੱਟ ਦਿਖਦਾ, ਕੰਨਾਂ 'ਤੇ ਘੱਟ ਸੁਣਦਾ, ਇਹ ਵੋ ਫਲਾਣਾ ਢਿੰਗੜਾ, ਦੁਖੀ ਆ ਬਹੁਤ, ਉਹਨੇ ਆਪਣਾ ਆਪਰੇਸ਼ਨ ਕਰਾ ਲਿਆ, ਉਹਨੂੰ ਦਿਖਣ ਲੱਗ ਗਿਆ ਵਧੀਆ ਢੰਗ ਨਾਲ, ਸੁਣਨ ਲੱਗ ਗਿਆ, ਉਹਨੂੰ ਖੁਸ਼ੀ ਮਿਲ ਗਈ। ਇਹਨੂੰ ਖੁਸ਼ੀ ਕਹਿੰਦੇ ਆ, ਹੋਰ ਖੁਸ਼ੀ ਕਿਹਨੂੰ ਕਹਿੰਦੇ ਆ? ਬੰਦੇ ਦੀ ਕੋਈ ਮਨਪਸੰਦ ਚੀਜ਼ ਹੈ ਜਿਹੜੀ ਉਹ ਬੰਦੇ ਨੂੰ ਮਨਪਸੰਦ ਚੀਜ਼ ਮਿਲ ਗਈ, ਉਹ ਬਾਜ਼ਾਰ 'ਤੇ ਹੀ ਮਿਲਣੀ ਆ, ਉਹਨੂੰ ਖੁਸ਼ੀ ਮਿਲ ਗਈ, ਹੈ ਨਾ। ਹੁਣ ਮੈਂ ਉਰੇ ਬੈਠਾ ਭੋਲੇ ਨੂੰ ਉਡੀਕ ਰਿਹਾ ਮੈਂ, ਇਹ ਖੁਸ਼ੀ ਮੈਨੂੰ ਊਂ ਹੀ ਮਿਲਣੀ ਆ ਜਿਹਦਾ ਕੋਈ ਮਾਇਨਾ ਜਿਹਾ ਹੀ ਨਹੀਂ ਹੈਗਾ, ਕਿਸੇ ਗ੍ਰਾਫ 'ਚ ਨਹੀਂ ਆਉਂਦੀ। ਹੁਣ ਉਹਨਾਂ ਨੇ ਆਉਣਾ, ਦੁੱਧ ਦੱਧ ਜਿਹਾ ਪੀਣਾ, ਬਿਸਕੁਟ ਖਾਣੇ ਆਪਣਾ ਅਤੇ ਲੰਘ ਜਾਣਾ, ਮੈਨੂੰ ਖੁਸ਼ੀ ਮਿਲ ਜਾਣੀ ਆ। ਖੁਸ਼ੀ ਹੋਰ ਕਿਆ ਹੁੰਦੀ ਆ? ਖੁਸ਼ੀ ਖੁਸ਼ੀ ਨਹੀਂ ਕਹਿਣਾ ਚਾਹੀਦਾ, ਖੁਸ਼ੀ ਤਾਂ ਜਿੰਨੀਆਂ ਮਰਜ਼ੀ ਖਰੀਦ ਲਓ ਖੁਸ਼ੀਆਂ ਯਾਰ ਬਾਜ਼ਾਰ 'ਚੋਂ, ਪੈਸਾ ਹੈਗਾ ਤੁਹਾਡੇ ਕੋਲ, ਖੁਸ਼ੀ ਦਾ ਕੋਈ ਘਾਟਾ ਹੈ? ਜੋ ਮਰਜ਼ੀ ਖਰੀਦ ਲਓ। ਸ਼ਾਮ ਨੂੰ ਮੈਨੂੰ ਪੈਗ ਲਾਉਣ ਨੂੰ ਰੂਹ ਕਰਦੀ, ਮੈਂ ਬੋਤਲ ਫੜ ਕੇ ਲਿਆਉਣੀ ਆ, ਪੈਗ ਲਾਉਣੇ ਮੋਟੇ ਮੋਟੇ, ਮੈਨੂੰ ਖੁਸ਼ੀ ਮਿਲ ਜਾਣੀ ਆ। ਠੀਕ ਹੈ, ਹੁਣ ਜਿਹੜੇ ਬੰਦੇ ਕੋਲ ਪੈਸਾ ਹੈਗਾ ਹੈ ਨਾ, ਉਹ ਖੁਸ਼ੀ ਤਾਂ ਐਂ ਖਰੀਦ ਸਕਦਾ ਹੈ ਐਂ, ਪਰ ਖਰੀਦ ਪਤਾ ਕਿਆ ਨਹੀਂ ਸਕਦਾ ਉਹ? ਉਹ ਸਬਰ ਨਹੀਂ ਖਰੀਦ ਸਕਦਾ, ਸੰਤੋਖ ਨਹੀਂ ਖਰੀਦ ਸਕਦਾ, ਸੰਤੁਸ਼ਟੀ ਨਹੀਂ ਖਰੀਦ, ਇਹ ਨਹੀਂ ਖਰੀਦੀ ਜਾ ਸਕਦੀ। ਸੰਤੁਸ਼ਟੀ, ਸਬਰ, ਸੰਤੋਖ ਇਹ ਨਹੀਂ ਖਰੀਦ ਹੁੰਦਾ। ਖੁਸ਼ੀ ਦਾ ਕਿਆ ਯਾਰ, ਖੁਸ਼ੀ ਖਰੀਦੀ ਨਹੀਂ ਜਾ ਸਕਦੀ। ਸੋਚ ਕੇ ਦੇਖਿਓ, ਹੈ ਨਾ। ਇਹ ਸੁੱਚੇ ਮੂੰਹ ਦੀ ਗੱਲ ਹੈ ਇਹ।